ਆ ਕਹਿੰਦੇ ਭੋਲੂ ਆ ਮਹਾਰਾਸ਼ਟਰ ਵਾਲਾ, ਭੋਲੂ ਕਰੀ ਹੱਥ ਖੜਾ, ਇੱਕ ਵਾਰ ਲਾਓ ਤਾੜੀਆਂ ਮੰਨ ਲਈ ਜ਼ੋਰਦਾਰ। ਤੇ ਦੂਸਰੇ ਪਾਸੇ ਕਹਿੰਦੇ ਜੱਗ ਜਾਣਦਾ ਇਸ ਪਹਿਲਵਾਨ ਨੂੰ, ਦੁਨੀਆ ਫੈਨ ਆ। ਕਹਿੰਦੇ ਪ੍ਰਿਤਪਾਲ ਹੈ ਫਗਵਾੜੇ ਵਾਲਾ, ਕਹਿੰਦਾ ਪ੍ਰਿਤਪਾਲ ਫਗਵਾੜਾ ਯਾਰੋ ਚਾੜਦਾ ਏ ਪਾਰਾ ਵੱਡੇ ਵੱਡੇ ਪਹਿਲਵਾਨਾਂ ਨੂੰ। ਓਏ ਪਾਲ ਯੂਕੇ ਵਾਲਾ ਕਹਿੰਦਾ ਕਿ ਮੁੱਲ ਮਿਹਨਤਾਂ ਦਾ ਪੈਂਦਾ, ਇਹ ਰੋਕਦਾ ਤੂਫਾਨਾਂ ਨੂੰ, ਇਹ ਰੋਕਦਾ ਤੂਫਾਨਾਂ ਨੂੰ। ਕਿਸੇ ਵਿਦਵਾਨ ਨੇ ਬੜਾ ਵਧੀਆ ਲਿਖਿਆ ਕਿ ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਕਹਿੰਦੇ ਪੂਰੀ ਜ਼ਿੰਦਗੀ ਉਹਦੇ ਮਾਨ ਸਨਮਾਨ ਲਈ ਕਿਤੇ ਤਾੜੀ ਨਹੀਂ ਵੱਜਦੀ।
ਚੰਗੀ ਕੇਰਾ ਦੁਨੀਆ ਹਲਾਤੀ ਵੀ ਪੈੜਾਂ ਪਿੱਛੇ ਛੱਡ ਕੇ ਲਦੇਨ ਵੀ ਗਿਆ। ਆਓ ਗੱਲਾਂ ਲੱਗੀਆਂ ਟਿਕਾਣੇ ਪਰ ਅੱਜ ਬਹਿਲੋਲਪੁਰ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਮੇਰੇ ਮਿੱਤਰੋ।
ਵਾਹ ਵੀ ਵਾਹ, ਕਹਿੰਦੇ ਪ੍ਰਿਤਪਾਲ ਤੇ ਆ ਭੋਲੇ ਵਾਲੀ ਕੁਸ਼ਤੀ ਦਾ ਆਨੰਦ ਵੱਖਰਾ ਹੈ। ਲਓ ਸਮੇਂ ਦੀਆਂ ਬਾਤਾਂ, ਕੌਣ ਜਿੱਤਦਾ ਕੌਣ ਹਾਰਦਾ। ਕਹਿੰਦਾ ਮੁੱਲ ਪੈਣ ਸਰੀਰਾਂ ਦੇ, ਉਹ ਬੱਲੇ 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 ਬੱਲੇ।
ਜੇਤੂ ਮੱਲ ਦੇ ਲਈ ਮੇਰੇ ਵੱਲੋਂ ਬਾਈ ਸੌ ਕਰ ਦਿਓ।
ਆਰ-
ਇਧਰ ਰਕੈਸਟਾ ਕਹਿੰਦੇ ਭਲਵਾਨ ਜੇ ਥੋੜਾ ਵਿੱਚ ਆ ਜਾਣਾ, ਪਰ ਫੈਸਲੇ ਹੋ ਗਏ।
ਵਾਹ ਬਾਈ ਵਾਹ।
ਫੈਸਲੇ ਹੋ ਗਏ। ਇਹ ਕੌਣ ਹੈ?
ਆ ਕਹਿੰਦੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਜਿੱਤਿਆ ਕੁਸ਼ਤੀ ਦੇ ਵਿੱਚੋਂ।
ਪ੍ਰਿਤਪਾਲ ਫਗਵਾੜਾ।